ਦੋਸਤੋ, ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਛਿਆਨਵੇਂ ਕਰੋੜੀ ਬਾਰੇ। ਇਸ ਦਾ ਕੀ ਮਤਲਬ ਹੈ? ਛਿਆਨਵੇਂ ਕਰੋੜੀ ਖਾਲਸਾ ਕਦੋਂ ਸਜੇਗਾ? ਕਿ ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜੀ ਬੱਦਲ ਵਾਂਗ ਗਰਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਪਹਿਲਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ, ਜੋ ਹੈ ਠਾਰ ਭਾਰ ਬਨਸਪਤੀ ਮਲਾਨੀ ਛਿਆਨਵੇਂ ਕਰੋੜੀ ਮੇਘਮਾਲਾ ਪਾਣੀ ਹਾਰੀਆ। ਇਸ ਤੋਂ ਭਾਵ ਹੈ ਕਿ ਜਿਵੇਂ ਛਿਆਨਵੇਂ ਕਰੋੜੀ ਬੱਦਲ ਗੱਜਦੇ ਨੇ ਤਾਂ ਧਰਤੀ ਉੱਤੇ ਪਰਲੋ ਆ ਜਾਂਦੀ ਆ, ਇੰਨਾ ਮੀਂਹ ਪੈਂਦਾ ਹੈ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਜਾਂਦਾ। ਤਾਂ ਛਿਆਨਵੇਂ ਕਰੋੜੀ ਤੋਂ ਇੱਕ ਇਹ ਭਾਵ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜੀ ਬੱਦਲ ਵਾਂਗ ਗੱਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਅਲੰਕਾਰ ਵਜੋਂ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਛਿਆਨਵੇਂ ਕਰੋੜੀ ਬੱਦਲਾਂ ਦੇ ਗੱਜਣ ਵਾਂਗ ਜੇਕਰ ਤੁਹਾਡੇ ਚੋਂ ਕੋਈ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਗਿਆ ਹੋਵੇ ਤਾਂ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਜਿਸ ਦਾ ਨਾਮ ਹੈ ਗੁਰਦੁਆਰਾ ਸ੍ਰੀ ਮਾਲ ਟੇਕਰੀ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਰਾਖੀ ਕਰਨ ਵਾਸਤੇ ਭੇਜਿਆ ਸੀ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ ਦਸਮ ਪਾਤਸ਼ਾਹੀ ਦੇ ਸਮੇਂ ਤੱਕ ਇਸ ਥਾਂ ਦੀ ਰਾਖੀ ਕਰਦਾ ਰਿਹਾ, ਜਿਸ ਲਈ ਇਹ ਫਕੀਰ ਨੂੰ ਦੋ ਮੋਹਰਾਂ ਰੋਜ਼ ਮਿਲਦੀਆਂ ਸੀ। ਜਦੋਂ ਦਸਵੀਂ ਪਾਤਸ਼ਾਹੀ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਗੁਰੂ ਸਾਹਿਬ ਤੋਂ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਨੂੰ ਕਿਹਾ ਕਿ ਗੁਰਦੁਆਰਾ ਮਾਲ ਟੇਕਰੀ ਸਾਹਿਬ ਦੀ ਥਾਂ ਤੇ ਜਾਓ ਅਤੇ ਉੱਥੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਫੌਜ ਨਾਲ ਲਿਜਾ ਕੇ ਇਸ ਖਜ਼ਾਨੇ ਨੂੰ ਬੈਲ ਗੱਡੀਆਂ ਤੇ ਭਰ ਕੇ ਗੁਰੂ ਸਾਹਿਬ ਦੇ ਸਾਹਮਣੇ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਤੇ ਬਾਕੀ ਬਚਿਆ ਖਜ਼ਾਨਾ ਮਾਲ ਟੇਕਰੀ ਰਖਵਾ ਦਿੱਤਾ। ਸਿੰਘ ਦੇ ਪੁੱਛਣ ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਦੋਂ ਛਿਆਨਵੇਂ ਕਰੋੜੀ ਖਾਲਸਾ ਸਜੇਗਾ ਤਾਂ ਇਸ ਖਜ਼ਾਨੇ ਨਾਲ ਢਾਈ ਦਿਨ ਅਟੁੱਟ ਲੰਗਰ ਵਰਤੇਗਾ। ਇੱਕ ਅਰਥ ਹੋਰ ਵੀ ਲਿਆ ਜਾ ਸਕਦਾ ਹੈ ਛਿਆਨਵੇਂ ਕਰੋੜੀ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਵਾਸਤੇ ਵੀ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੇ ਵੀ ਰੋਮ, ਮਤਲਬ ਕਿ ਬਾਲ ਹਨ ਅਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ, ਉਸ ਨੂੰ ਵੀ ਛਿਆਨਵੇਂ ਕਰੋੜੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਭਾਈ ਦਇਆ ਸਿੰਘ ਜੀ ਨੇ ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਵਾਰਤਾਲਾਪ ਕਰਦੇ ਪੁੱਛਿਆ ਕਿ ਪਾਤਸ਼ਾਹ ਜੀ, ਆਪ ਛਿਆਨਵੇਂ ਕਰੋੜੀ ਖਾਲਸਾ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸਜ ਰਿਹਾ। ਮੁਗਲ ਹਕੂਮਤ ਜੇ ਕੋਈ ਸਿੱਖ ਮਿਲੇ ਤਾਂ ਉਸ ਦਾ ਕਤਲ ਕਰ ਦਿੰਦੀ ਹੈ, ਤਾਂ ਛਿਆਨਵੇਂ ਕਰੋੜੀ ਖਾਲਸਾ ਕਦੋਂ ਆਵੇਗਾ, ਕਦੋਂ ਸਜੇਗਾ ਛਿਆਨਵੇਂ ਕਰੋੜੀ ਖਾਲਸਾ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ ਛਿਆਨਵੇਂ ਕਰੋੜੀ ਖਾਲਸਾ ਪ੍ਰਗਟ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਾਂਗੇ, ਜਿਸ ਜਿਸ ਨੂੰ ਹਵਾ ਉਹ ਲੱਗੇਗੀ ਉਹ ਸਿੰਘ ਸਜਦਾ ਜਾਵੇਗਾ। ਸੋ ਛਿਆਨਵੇਂ ਕਰੋੜੀ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ, ਬਹੁਤ ਸਾਰੇ ਸਿੱਖ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ, ਕੋਈ ਤਰਕ ਨਹੀਂ ਕਰਦੇ, ਗੁਰੂ ਤੇ ਕਿੰਤੂ ਪਰੰਤੂ ਨਹੀਂ ਕਰਦੇ, ਨਿਤਨੇਮੀ ਨਿਤ ਬੰਦਗੀ ਵਾਲੇ ਨੇ। ਉਹ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ ਛਿਆਨਵੇਂ ਕਰੋੜੀ ਖਾਲਸਾ ਸਜਾਇਆ ਹੋਇਆ ਹੈ। ਜਿਵੇਂ ਹੁਣ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ ਦੋ ਕਰੋੜ ਜਾਂ ਢਾਈ ਕਰੋੜ ਕਹਿ ਦਿੰਦੇ ਨੇ, ਪਰ ਸਿੱਧਕੀ ਸਿੱਖ ਮੰਨਦੇ ਨੇ ਕਿ ਕਲਗੀ ਵਾਲੇ ਪਾਤਸ਼ਾਹ ਜੀ ਨੇ ਛਿਆਨਵੇਂ ਕਰੋੜੀ ਖਾਲਸਾ ਸਜਾਇਆ ਹੋਇਆ, ਜਿਹੜਾ ਕਿ ਗੁਪਤ ਰੂਪ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਨੇ ਜੋ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ। ਸੋ ਇਸੇ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ ਛਿਆਨਵੇਂ ਕਰੋੜੀ ਖਾਲਸਾ ਦੇ ਰੂਪ ਵਿੱਚ ਛਿਆਨਵੇਂ ਕਰੋੜ ਫੌਜ ਦੇ ਪਰਥਾਏ ਵਾਸਤੇ ਲਏ ਜਾਂਦੇ ਨੇ। ਦੋਸਤੋ, ਜੇ ਤੁਹਾਨੂੰ ਵੀ ਛਿਆਨਵੇਂ ਕਰੋੜ ਬਾਰੇ ਹੋਰ ਕੋਈ ਜਾਣਕਾਰੀ ਪਤਾ ਹੈ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ, ਤਾਂ ਕਿ ਉਹ ਅਸੀਂ ਸਾਰਿਆਂ ਨੂੰ ਜਾਣੂ ਕਰਾ ਸਕੀਏ। ਦੋਸਤੋ, ਅੱਜ ਦੀ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਸੰਗਤ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਇਹੋ ਜਿਹਾ ਇਤਿਹਾਸ ਸਕੂਲਾਂ ਵਿੱਚ ਨਹੀਂ ਪੜ੍ਹਾਇਆ ਜਾਂਦਾ। ਧੰਨਵਾਦ। ਦੋਸਤੋ, ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਛਿਆਨਵੇਂ ਕਰੋੜੀ ਬਾਰੇ। ਇਸ ਦਾ ਕੀ ਮਤਲਬ ਹੈ, ਛਿਆਨਵੇਂ ਕਰੋੜੀ ਖਾਲਸਾ ਕਦੋਂ ਸਜੇਗਾ, ਛਿਆਨਵੇਂ ਕਰੋੜੀ ਖਾਲਸਾ ਕਦੋਂ ਆਵੇਗਾ। ਤੁਸੀਂ ਨਿਹੰਗ ਸਿੰਘਾਂ ਦੇ ਕੋਲੋਂ ਜਾਂ ਫਿਰ ਸੋਸ਼ਲ ਮੀਡੀਆ ਤੇ ਇੱਕ ਸ਼ਬਦ ਸੁਣਿਆ ਹੋਵੇਗਾ, ਛਿਆਨਵੇਂ ਕਰੋੜੀ ਖਾਲਸਾ। ਨਿਹੰਗ ਸਿੰਘਾਂ ਦੀਆਂ ਗੱਡੀਆਂ ਤੇ ਵੀ ਇਹ ਅਕਸਰ ਦੇਖਣ ਨੂੰ ਮਿਲਦਾ ਹੈ, ਬੁੱਢਾ ਦਲ ਛਿਆਨਵੇਂ ਕਰੋੜੀ। ਬਹੁਤ ਸਾਰੇ ਗੀਤ ਵੀ ਆਏ ਨੇ ਛਿਆਨਵੇਂ ਕਰੋੜੀ ਖਾਲਸਾ ਬਾਰੇ। ਪਹਿਲਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ, ਜੋ ਹੈ ਠਾਰ ਭਾਰ ਬਨਸਪਤੀ ਮਲਾਣੀ ਛਿਆਨਵੇਂ ਕਰੋੜੀ ਮੇਘਮਾਲਾ ਪਾਣੀ ਹਾਰੀਆ। ਇਸ ਤੋਂ ਭਾਵ ਹੈ ਕਿ ਜਿਵੇਂ ਛਿਆਨਵੇਂ ਕਰੋੜੀ ਬੱਦਲ ਗੱਜਦੇ ਨੇ, ਤਾਂ ਧਰਤੀ ਉੱਤੇ ਪਰਲੋ ਆ ਜਾਂਦੀ ਆ। ਇੰਨਾ ਮੀਂਹ ਪੈਂਦਾ ਹੈ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਜਾਂਦਾ। ਤਾਂ ਛਿਆਨਵੇਂ ਕਰੋੜੀ ਤੋਂ ਇੱਕ ਇਹ ਭਾਵ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜੀ ਬੱਦਲ ਵਾਂਗ ਗਰਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਅਲੰਕਾਰ ਵਜੋਂ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਛਿਆਨਵੇਂ ਕਰੋੜੀ ਬੱਦਲਾਂ ਦੇ ਗੱਜਣ ਵਾਂਗ। ਜੇਕਰ ਤੁਹਾਡੇ ਚੋਂ ਕੋਈ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਗਿਆ ਹੋਵੇ ਤਾਂ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਜਿਸ ਦਾ ਨਾਮ ਹੈ ਗੁਰਦੁਆਰਾ ਸ੍ਰੀ ਮਾਲ ਟੇਕਰੀ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਰਾਖੀ ਕਰਨ ਵਾਸਤੇ ਭੇਜਿਆ ਸੀ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ ਦਸਮ ਪਾਤਸ਼ਾਹੀ ਦੇ ਸਮੇਂ ਤੱਕ ਇਸ ਥਾਂ ਦੀ ਰਾਖੀ ਕਰਦਾ ਰਿਹਾ, ਜਿਸ ਲਈ ਇਹ ਫਕੀਰ ਨੂੰ ਦੋ ਮੋਹਰਾਂ ਰੋਜ਼ ਮਿਲਦੀਆਂ ਸੀ। ਜਦੋਂ ਦਸਵੀਂ ਪਾਤਸ਼ਾਹੀ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਗੁਰੂ ਸਾਹਿਬ ਤੋਂ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਨੂੰ ਕਿਹਾ ਕਿ ਗੁਰਦੁਆਰਾ ਮਾਲ ਟੇਕਰੀ ਸਾਹਿਬ ਦੀ ਥਾਂ ਤੇ ਜਾਓ ਅਤੇ ਉੱਥੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਫੌਜ ਨਾਲ ਲਿਜਾ ਕੇ ਇਸ ਖਜ਼ਾਨੇ ਨੂੰ ਬੈਲ ਗੱਡੀਆਂ ਤੇ ਭਰ ਕੇ ਗੁਰੂ ਸਾਹਿਬ ਦੇ ਸਾਹਮਣੇ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਤੇ ਬਾਕੀ ਬਚਿਆ ਖਜ਼ਾਨਾ ਮਾਲ ਟੇਕਰੀ ਰਖਵਾ ਦਿੱਤਾ। ਸਿੰਘ ਦੇ ਪੁੱਛਣ ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਦੋਂ ਛਿਆਨਵੇਂ ਕਰੋੜੀ ਖਾਲਸਾ ਸਜੇਗਾ ਤਾਂ ਇਸ ਖਜ਼ਾਨੇ ਨਾਲ ਢਾਈ ਦਿਨ ਅਟੁੱਟ ਲੰਗਰ ਵਰਤੇਗਾ। ਇੱਕ ਅਰਥ ਹੋਰ ਵੀ ਲਿਆ ਜਾ ਸਕਦਾ ਹੈ ਛਿਆਨਵੇਂ ਕਰੋੜੀ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਵਾਸਤੇ ਵੀ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੇ ਵੀ ਰੋਮ, ਮਤਲਬ ਕਿ ਵਾਲ ਹਨ ਅਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ, ਉਸ ਨੂੰ ਵੀ ਛਿਆਨਵੇਂ ਕਰੋੜੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਭਾਈ ਦਇਆ ਸਿੰਘ ਜੀ ਨੇ ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਵਾਰਤਾਲਾਪ ਕਰਦੇ ਪੁੱਛਿਆ ਕਿ ਪਾਤਸ਼ਾਹ ਜੀ, ਆਪ ਛਿਆਨਵੇਂ ਕਰੋੜੀ ਖਾਲਸਾ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸੱਜ ਰਿਹਾ। ਮੁਗਲ ਹਕੂਮਤ ਜੇ ਕੋਈ ਸਿੱਖ ਮਿਲੇ ਤਾਂ ਉਸ ਦਾ ਕਤਲ ਕਰ ਦਿੰਦੀ ਹੈ, ਤਾਂ ਛਿਆਨਵੇਂ ਕਰੋੜੀ ਖਾਲਸਾ ਕਦੋਂ ਆਵੇਗਾ, ਕਦੋਂ ਸਜੇਗਾ ਛਿਆਨਵੇਂ ਕਰੋੜੀ ਖਾਲਸਾ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ ਛਿਆਨਵੇਂ ਕਰੋੜੀ ਖਾਲਸਾ ਪ੍ਰਗਟ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਾਂਗੇ, ਜਿਸ ਜਿਸ ਨੂੰ ਹਵਾ ਉਹ ਲੱਗੇਗੀ, ਉਹ ਸਿੰਘ ਸਜਦਾ ਜਾਵੇਗਾ। ਸੋ ਛਿਆਨਵੇਂ ਕਰੋੜੀ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ, ਬਹੁਤ ਸਾਰੇ ਸਿੱਖ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ, ਕੋਈ ਤਰਕ ਨਹੀਂ ਕਰਦੇ, ਗੁਰੂ ਤੇ ਕਿੰਤੂ ਪਰੰਤੂ ਨਹੀਂ ਕਰਦੇ, ਨਿਤਨੇਮੀ ਨੇ ਤੇ ਬੰਦਗੀ ਵਾਲੇ ਨੇ, ਉਹ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ ਛਿਆਨਵੇਂ ਕਰੋੜੀ ਖਾਲਸਾ ਸਜਾਇਆ ਹੋਇਆ ਹੈ। ਜਿਵੇਂ ਹੁਣ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ ਦੋ ਕਰੋੜ ਜਾਂ ਢਾਈ ਕਰੋੜ ਕਹਿ ਦਿੰਦੇ ਨੇ, ਪਰ ਸਿੱਧਕੀ ਸਿੱਖ ਮੰਨਦੇ ਨੇ ਕਿ ਕਲਗੀ ਵਾਲੇ ਪਾਤਸ਼ਾਹ ਜੀ ਨੇ ਛਿਆਨਵੇਂ ਕਰੋੜੀ ਖਾਲਸਾ ਸਜਾਇਆ ਹੋਇਆ, ਜਿਹੜਾ ਕਿ ਗੁਪਤ ਰੂਪ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਨੇ ਜੋ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ। ਸੋ ਇਸੇ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ ਛਿਆਨਵੇਂ ਕਰੋੜੀ ਖਾਲਸਾ ਦੇ ਰੂਪ ਵਿੱਚ ਛਿਆਨਵੇਂ ਕਰੋੜ ਫੌਜ ਦੇ ਪਰਥਾਏ ਵਾਸਤੇ ਲਏ ਜਾਂਦੇ ਨੇ। ਦੋਸਤੋ, ਜੇ ਤੁਹਾਨੂੰ ਵੀ ਛਿਆਨਵੇਂ ਕਰੋੜ ਬਾਰੇ ਹੋਰ ਕੋਈ ਜਾਣਕਾਰੀ ਪਤਾ ਹੈ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ, ਤਾਂ ਕਿ ਉਹ ਅਸੀਂ ਸਾਰਿਆਂ ਨੂੰ ਜਾਣੂ ਕਰਾ ਸਕੀਏ। ਦੋਸਤੋ, ਅੱਜ ਦੀ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਸੰਗਤ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਇਹੋ ਜਿਹਾ ਇਤਿਹਾਸ ਸਕੂਲਾਂ ਵਿੱਚ ਨਹੀਂ ਪੜ੍ਹਾਇਆ ਜਾਂਦਾ। ਧੰਨਵਾਦ। ਦੋਸਤੋ, ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਛਿਆਨਵੇਂ ਕਰੋੜੀ ਬਾਰੇ। ਇਸ ਦਾ ਕੀ ਮਤਲਬ ਹੈ? ਛਿਆਨਵੇਂ ਕਰੋੜੀ ਖਾਲਸਾ ਕਦੋਂ ਸਜੇਗਾ? ਕਿ ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜੀ ਬੱਦਲ ਵਾਂਗ ਗਰਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਪਹਿਲਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ, ਜੋ ਹੈ ਠਾਰ ਭਾਰ ਬਨਸਪਤੀ ਮਲਾਨੀ ਛਿਆਨਵੇਂ ਕਰੋੜੀ ਮੇਘਮਾਲਾ ਪਾਣੀ ਹਾਰੀਆ। ਇਸ ਤੋਂ ਭਾਵ ਹੈ ਕਿ ਜਿਵੇਂ ਛਿਆਨਵੇਂ ਕਰੋੜੀ ਬੱਦਲ ਗੱਜਦੇ ਨੇ ਤਾਂ ਧਰਤੀ ਉੱਤੇ ਪਰਲੋ ਆ ਜਾਂਦੀ ਆ, ਇੰਨਾ ਮੀਂਹ ਪੈਂਦਾ ਹੈ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਜਾਂਦਾ। ਤਾਂ ਛਿਆਨਵੇਂ ਕਰੋੜੀ ਤੋਂ ਇੱਕ ਇਹ ਭਾਵ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜੀ ਬੱਦਲ ਵਾਂਗ ਗੱਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਅਲੰਕਾਰ ਵਜੋਂ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਛਿਆਨਵੇਂ ਕਰੋੜੀ ਬੱਦਲਾਂ ਦੇ ਗੱਜਣ ਵਾਂਗ। ਜੇਕਰ ਤੁਹਾਡੇ ਚੋਂ ਕੋਈ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਗਿਆ ਹੋਵੇ ਤਾਂ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਜਿਸ ਦਾ ਨਾਮ ਹੈ ਗੁਰਦੁਆਰਾ ਸ੍ਰੀ ਮਾਲ ਟੇਕਰੀ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਰਾਖੀ ਕਰਨ ਵਾਸਤੇ ਭੇਜਿਆ ਸੀ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ ਦਸਮ ਪਾਤਸ਼ਾਹੀ ਦੇ ਸਮੇਂ ਤੱਕ ਇਸ ਥਾਂ ਦੀ ਰਾਖੀ ਕਰਦਾ ਰਿਹਾ, ਜਿਸ ਲਈ ਇਹ ਫਕੀਰ ਨੂੰ ਦੋ ਮੋਹਰਾਂ ਰੋਜ਼ ਮਿਲਦੀਆਂ ਸੀ। ਜਦੋਂ ਦਸਵੀਂ ਪਾਤਸ਼ਾਹੀ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਗੁਰੂ ਸਾਹਿਬ ਤੋਂ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਨੂੰ ਕਿਹਾ ਕਿ ਗੁਰਦੁਆਰਾ ਮਾਲ ਟੇਕਰੀ ਸਾਹਿਬ ਦੀ ਥਾਂ ਤੇ ਜਾਓ ਅਤੇ ਉੱਥੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਫੌਜ ਨਾਲ ਲਿਜਾ ਕੇ ਇਸ ਖਜ਼ਾਨੇ ਨੂੰ ਬੈਲ ਗੱਡੀਆਂ ਤੇ ਭਰ ਕੇ ਗੁਰੂ ਸਾਹਿਬ ਦੇ ਸਾਹਮਣੇ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਤੇ ਬਾਕੀ ਬਚਿਆ ਖਜ਼ਾਨਾ ਮਾਲ ਟੇਕਰੀ ਰਖਵਾ ਦਿੱਤਾ। ਸਿੰਘ ਦੇ ਪੁੱਛਣ ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਦੋਂ ਛਿਆਨਵੇਂ ਕਰੋੜੀ ਖਾਲਸਾ ਸਜੇਗਾ ਤਾਂ ਇਸ ਖਜ਼ਾਨੇ ਨਾਲ ਢਾਈ ਦਿਨ ਅਟੁੱਟ ਲੰਗਰ ਵਰਤੇਗਾ। ਇੱਕ ਅਰਥ ਹੋਰ ਵੀ ਲਿਆ ਜਾ ਸਕਦਾ ਹੈ ਛਿਆਨਵੇਂ ਕਰੋੜੀ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਵਾਸਤੇ ਵੀ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੇ ਵੀ ਰੋਮ, ਮਤਲਬ ਕਿ ਬਾਲ ਹਨ ਅਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ, ਉਸ ਨੂੰ ਵੀ ਛਿਆਨਵੇਂ ਕਰੋੜੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਭਾਈ ਦਇਆ ਸਿੰਘ ਜੀ ਨੇ ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਵਾਰਤਾਲਾਪ ਕਰਦੇ ਪੁੱਛਿਆ ਕਿ ਪਾਤਸ਼ਾਹ ਜੀ, ਆਪ ਛਿਆਨਵੇਂ ਕਰੋੜੀ ਖਾਲਸਾ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸੱਜ ਰਿਹਾ। ਮੁਗਲ ਹਕੂਮਤ ਜੇ ਕੋਈ ਸਿੱਖ ਮਿਲੇ ਤਾਂ ਉਸ ਦਾ ਕਤਲ ਕਰ ਦਿੰਦੀ ਹੈ, ਤਾਂ ਛਿਆਨਵੇਂ ਕਰੋੜੀ ਖਾਲਸਾ ਕਦੋਂ ਆਵੇਗਾ, ਕਦੋਂ ਸਜੇਗਾ ਛਿਆਨਵੇਂ ਕਰੋੜੀ ਖਾਲਸਾ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ ਛਿਆਨਵੇਂ ਕਰੋੜੀ ਖਾਲਸਾ ਪ੍ਰਗਟ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਾਂਗੇ, ਜਿਸ ਜਿਸ ਨੂੰ ਹਵਾ ਉਹ ਲੱਗੇਗੀ ਉਹ ਸਿੰਘ ਸਜਦਾ ਜਾਵੇਗਾ। ਸੋ ਛਿਆਨਵੇਂ ਕਰੋੜੀ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ, ਬਹੁਤ ਸਾਰੇ ਸਿੱਖ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ, ਕੋਈ ਤਰਕ ਨਹੀਂ ਕਰਦੇ, ਗੁਰੂ ਤੇ ਕਿੰਤੂ ਪਰੰਤੂ ਨਹੀਂ ਕਰਦੇ, ਨਿਤਨੇਮੀ ਨਿਤ ਬੰਦਗੀ ਵਾਲੇ ਨੇ, ਉਹ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ ਛਿਆਨਵੇਂ ਕਰੋੜੀ ਖਾਲਸਾ ਸਜਾਇਆ ਹੋਇਆ ਹੈ। ਜਿਵੇਂ ਹੁਣ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ ਦੋ ਕਰੋੜ ਜਾਂ ਢਾਈ ਕਰੋੜ ਕਹਿ ਦਿੰਦੇ ਨੇ, ਪਰ ਸਿੱਧਕੀ ਸਿੱਖ ਮੰਨਦੇ ਨੇ ਕਿ ਕਲਗੀ ਵਾਲੇ ਪਾਤਸ਼ਾਹ ਜੀ ਨੇ ਛਿਆਨਵੇਂ ਕਰੋੜੀ ਖਾਲਸਾ ਸਜਾਇਆ ਹੋਇਆ, ਜਿਹੜਾ ਕਿ ਗੁਪਤ ਰੂਪ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਨੇ ਜੋ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ। ਸੋ ਇਸੇ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ ਛਿਆਨਵੇਂ ਕਰੋੜੀ ਖਾਲਸਾ ਦੇ ਰੂਪ ਵਿੱਚ ਛਿਆਨਵੇਂ ਕਰੋੜ ਫੌਜ ਦੇ ਪਰਥਾਏ ਵਾਸਤੇ ਲਏ ਜਾਂਦੇ ਨੇ। ਦੋਸਤੋ, ਜੇ ਤੁਹਾਨੂੰ ਵੀ ਛਿਆਨਵੇਂ ਕਰੋੜ ਬਾਰੇ ਹੋਰ ਕੋਈ ਜਾਣਕਾਰੀ ਪਤਾ ਹੈ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ, ਤਾਂ ਕਿ ਉਹ ਅਸੀਂ ਸਾਰਿਆਂ ਨੂੰ ਜਾਣੂ ਕਰਾ ਸਕੀਏ। ਦੋਸਤੋ, ਅੱਜ ਦੀ ਵੀਡੀਓ ਸਾਡੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਸੰਗਤ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਇਹੋ ਜਿਹਾ ਇਤਿਹਾਸ ਸਕੂਲਾਂ ਵਿੱਚ ਨਹੀਂ ਪੜ੍ਹਾਇਆ ਜਾਂਦਾ। ਧੰਨਵਾਦ। ਦੋਸਤੋ, ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਛਿਆਨਵੇਂ ਕਰੋੜੀ ਬਾਰੇ। ਇਸ ਦਾ ਕੀ ਮਤਲਬ ਹੈ? ਛਿਆਨਵੇਂ ਕਰੋੜੀ ਖਾਲਸਾ ਕਦੋਂ ਸਜੇਗਾ? ਛਿਆਨਵੇਂ ਕਰੋੜੀ ਖਾਲਸਾ ਕਦੋਂ ਆਵੇਗਾ? ਤੁਸੀਂ ਨਿਹੰਗ ਸਿੰਘਾਂ ਦੇ ਕੋਲੋਂ ਜਾਂ ਫਿਰ ਸੋਸ਼ਲ ਮੀਡੀਆ ਤੇ ਇੱਕ ਸ਼ਬਦ ਸੁਣਿਆ ਹੋਵੇਗਾ, ਛਿਆਨਵੇਂ ਕਰੋੜੀ ਖਾਲਸਾ। ਨਿਹੰਗ ਸਿੰਘਾਂ ਦੀਆਂ ਗੱਡੀਆਂ ਤੇ ਵੀ ਇਹ ਅਕਸਰ ਦੇਖਣ ਨੂੰ ਮਿਲਦਾ ਹੈ, ਬੁੱਢਾ ਦਲ ਛਿਆਨਵੇਂ ਕਰੋੜੀ। ਬਹੁਤ ਸਾਰੇ ਗੀਤ ਵੀ ਆਏ ਨੇ ਛਿਆਨਵੇਂ ਕਰੋੜੀ ਖਾਲਸਾ ਬਾਰੇ। ਪਹਿਲਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ, ਜੋ ਹੈ ਠਾਰ ਭਾਰ ਬਨਸਪਤੀ ਮਲਾਨੀ ਛਿਆਨਵੇਂ ਕਰੋੜੀ ਮੇਘਮਾਲਾ ਪਾਣੀ ਹਾਰੀਆ। ਇਸ ਤੋਂ ਭਾਵ ਹੈ ਕਿ ਜਿਵੇਂ ਛਿਆਨਵੇਂ ਕਰੋੜੀ ਬੱਦਲ ਗੱਜਦੇ ਨੇ ਤਾਂ ਧਰਤੀ ਉੱਤੇ ਪਰਲੋ ਆ ਜਾਂਦੀ ਆ, ਇੰਨਾ ਮੀਂਹ ਪੈਂਦਾ ਹੈ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਜਾਂਦਾ। ਤਾਂ ਛਿਆਨਵੇਂ ਕਰੋੜੀ ਤੋਂ ਇੱਕ ਇਹ ਭਾਵ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜੀ ਬੱਦਲ ਵਾਂਗ ਗੱਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਅਲੰਕਾਰ ਵਜੋਂ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਛਿਆਨਵੇਂ ਕਰੋੜੀ ਬੱਦਲਾਂ ਦੇ ਗੱਜਣ ਵਾਂਗ। ਜੇਕਰ ਤੁਹਾਡੇ ਚੋਂ ਕੋਈ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਗਿਆ ਹੋਵੇ ਤਾਂ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਜਿਸ ਦਾ ਨਾਮ ਹੈ ਗੁਰਦੁਆਰਾ ਸ੍ਰੀ ਮਾਲ ਟੇਕਰੀ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਰਾਖੀ ਕਰਨ ਵਾਸਤੇ ਭੇਜਿਆ ਸੀ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ ਦਸਮ ਪਾਤਸ਼ਾਹੀ ਦੇ ਸਮੇਂ ਤੱਕ ਇਸ ਥਾਂ ਦੀ ਰਾਖੀ ਕਰਦਾ ਰਿਹਾ, ਜਿਸ ਲਈ ਇਹ ਫਕੀਰ ਨੂੰ ਦੋ ਮੋਹਰਾਂ ਰੋਜ਼ ਮਿਲਦੀਆਂ ਸੀ। ਜਦੋਂ ਦਸਵੀਂ ਪਾਤਸ਼ਾਹੀ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਗੁਰੂ ਸਾਹਿਬ ਤੋਂ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਨੂੰ ਕਿਹਾ ਕਿ ਗੁਰਦੁਆਰਾ ਮਾਲ ਟੇਕਰੀ ਸਾਹਿਬ ਦੀ ਥਾਂ ਤੇ ਜਾਓ ਅਤੇ ਉੱਥੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਫੌਜ ਨਾਲ ਲਿਜਾ ਕੇ ਇਸ ਖਜ਼ਾਨੇ ਨੂੰ ਬੈਲ ਗੱਡੀਆਂ ਤੇ ਭਰ ਕੇ ਗੁਰੂ ਸਾਹਿਬ ਦੇ ਸਾਹਮਣੇ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਤੇ ਬਾਕੀ ਬਚਿਆ ਖਜ਼ਾਨਾ ਮਾਲ ਟਿੱਕਰੀ ਰਖਵਾ ਦਿੱਤਾ। ਸਿੰਘ ਦੇ ਪੁੱਛਣ ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਦੋਂ ਛਿਆਨਵੇਂ ਕਰੋੜੀ ਖਾਲਸਾ ਸਜੇਗਾ ਤਾਂ ਇਸ ਖਜ਼ਾਨੇ ਨਾਲ ਢਾਈ ਦਿਨ ਅਟੁੱਟ ਲੰਗਰ ਵਰਤੇਗਾ। ਇੱਕ ਅਰਥ ਹੋਰ ਵੀ ਲਿਆ ਜਾ ਸਕਦਾ ਹੈ ਛਿਆਨਵੇਂ ਕਰੋੜੀ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਵਾਸਤੇ ਵੀ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੇ ਵੀ ਰੋਮ, ਮਤਲਬ ਕਿ ਵਾਲ ਹਨ, ਅਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ, ਉਸ ਨੂੰ ਵੀ ਛਿਆਨਵੇਂ ਕਰੋੜੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਭਾਈ ਦਇਆ ਸਿੰਘ ਜੀ ਨੇ ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਵਾਰਤਾਲਾਪ ਕਰਦੇ ਪੁੱਛਿਆ ਕਿ ਪਾਤਸ਼ਾਹ ਜੀ, ਆਪ ਛਿਆਨਵੇਂ ਕਰੋੜੀ ਖਾਲਸਾ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸੱਜ ਰਿਹਾ। ਮੁਗਲ ਹਕੂਮਤ ਜੇ ਕੋਈ ਸਿੱਖ ਮਿਲੇ ਤਾਂ ਉਸ ਦਾ ਕਤਲ ਕਰ ਦਿੰਦੀ ਹੈ, ਤਾਂ ਛਿਆਨਵੇਂ ਕਰੋੜੀ ਖਾਲਸਾ ਕਦੋਂ ਆਵੇਗਾ, ਕਦੋਂ ਸਜੇਗਾ ਛਿਆਨਵੇਂ ਕਰੋੜੀ ਖਾਲਸਾ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ ਛਿਆਨਵੇਂ ਕਰੋੜੀ ਖਾਲਸਾ ਪ੍ਰਗਟ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਾਂਗੇ, ਜਿਸ ਜਿਸ ਨੂੰ ਹਵਾ ਉਹ ਲੱਗੇਗੀ ਉਹ ਸਿੰਘ ਸਜਦਾ ਜਾਵੇਗਾ। ਸੋ ਛਿਆਨਵੇਂ ਕਰੋੜੀ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ, ਬਹੁਤ ਸਾਰੇ ਸਿੱਖ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ, ਕੋਈ ਤਰਕ ਨਹੀਂ ਕਰਦੇ, ਗੁਰੂ ਤੇ ਕਿੰਤੂ ਪਰੰਤੂ ਨਹੀਂ ਕਰਦੇ, ਨਿਤਨੇਮੀ ਨੇ ਤੇ ਬੰਦਗੀ ਵਾਲੇ ਨੇ, ਉਹ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ ਛਿਆਨਵੇਂ ਕਰੋੜੀ ਖਾਲਸਾ ਸਜਾਇਆ ਹੋਇਆ ਹੈ। ਜਿਵੇਂ ਹੁਣ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ ਦੋ ਕਰੋੜ ਜਾਂ ਢਾਈ ਕਰੋੜ ਕਹਿ ਦਿੰਦੇ ਨੇ, ਪਰ ਸਿੱਧਕੀ ਸਿੱਖ ਮੰਨਦੇ ਨੇ ਕਿ ਕਲਗੀ ਵਾਲੇ ਪਾਤਸ਼ਾਹ ਜੀ ਨੇ ਛਿਆਨਵੇਂ ਕਰੋੜੀ ਖਾਲਸਾ ਸਜਾਇਆ ਹੋਇਆ, ਜਿਹੜਾ ਕਿ ਗੁਪਤ ਰੂਪ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਨੇ ਜੋ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ। ਸੋ ਇਸੇ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ ਛਿਆਨਵੇਂ ਕਰੋੜੀ ਖਾਲਸਾ ਦੇ ਰੂਪ ਵਿੱਚ ਛਿਆਨਵੇਂ ਕਰੋੜ ਫੌਜ ਦੇ ਪਰਥਾਏ ਵਾਸਤੇ ਲਏ ਜਾਂਦੇ ਨੇ। ਦੋਸਤੋ, ਜੇ ਤੁਹਾਨੂੰ ਵੀ ਛਿਆਨਵੇਂ ਕਰੋੜ ਬਾਰੇ ਹੋਰ ਕੋਈ ਜਾਣਕਾਰੀ ਪਤਾ ਹੈ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ, ਤਾਂ ਕਿ ਉਹ ਅਸੀਂ ਸਾਰਿਆਂ ਨੂੰ ਜਾਣੂ ਕਰਾ ਸਕੀਏ। ਦੋਸਤੋ, ਅੱਜ ਦੀ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਸੰਗਤ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਇਹੋ ਜਿਹਾ ਇਤਿਹਾਸ ਸਕੂਲਾਂ ਵਿੱਚ ਨਹੀਂ ਪੜ੍ਹਾਇਆ ਜਾਂਦਾ। ਧੰਨਵਾਦ।